ਖਾਣਾ ਹੀ ਸਾਰੀ ਉਮਰ।
ਉਹ ਡੈਡੀ ਇਦਾਂ ਨਹੀਂ ਗੱਲਾਂ ਸੋਚੀਦੀਆਂ ਹੋਈ ਦੀਆਂ, ਜ਼ਰੂਰ ਮਾੜੀ ਆਉਣੀ ਹੈ ਕਿ ਬਾ ਚੰਗੀ ਹੋਵੇ ਕੁੜੀ।
ਯਾਰ ਮੈਨੂੰ ਮੈਂ ਤੇਰੇ ਨਾਲ ਹਾਂ ਚੱਲ ਕਰਕੇ ਆ ਜੀ ਫਿਰ ਤੂੰ ਕੰਮ ਕਰ।
ਹਾਂਜੀ ਹਾਂਜੀ। ਕੋਈ ਗੱਲ ਨਹੀਂ, ਪੱਠੇ ਕੁਤਰ ਕੇ ਆਏ ਨਾ ਫਿਰ ਮੈਂ।
ਹਾਂ ਚੰਗਾ।
ਕਹਿਣਾ ਕੋ ਖਲੋਇਆ ਖਲੋਇਆ ਇਹ ਗਾਈ ਵੇਖਣ ਦੇ।
Three two one two one
daddy ਨੂੰ ਤੇ ਇਹ ਹੋਣਾ ਵਾ ਵੀ ਇਹ ਹੁਣ ਨਹੀਂ ਸਾਡੀ ਗੱਲ ਮੰਨਦਾ, ਇਹਨੂੰ ਪੰਜ ਛੇ ਕਿੱਲੇ ਹੋਰ ਆ ਗਏ, ਇਹਨੂੰ ਤਾਂ ਉੱਕੀ ਗੱਲ ਨਹੀਂ ਸਾਡੀ ਮੰਨਿਆ ਕਰਨੀ। ਉਹ ਵੇਖਣ ਡਿਆ, ਉੱਕੀ।
two one
daddy ਨੂੰ ਤੇ ਇਹ ਹੋਣਾ ਵਾ ਵੀ ਇਹ ਹੁਣ ਨਹੀਂ ਸਾਡੀ ਗੱਲ ਮੰਨਦਾ, ਜੇ ਕੱਲ ਨੂੰ ਇਹਨੂੰ ਪੰਜ ਛੇ ਕਿੱਲੇ ਆ ਗਏ, ਇਹਨੇ ਬਿਲਕੁਲ ਸਾਡੀ ਗੱਲ ਨਹੀਂ ਮੰਨਿਆ ਕਰਨੀ। ਚੱਲ ਕੋਈ ਗੱਲ ਨਹੀਂ, ਜੇ ਮੈਨੂੰ ਕਿਸਮਤ ਮੌਕਾ ਦੇਣ ਦੀ ਹੈ ਨਾ, ਹੁਣ ਮੈਂ ਜ- ਦੇ ਦੇਣ ਦੀ ਪਤਾ ਨਹੀਂ ਕੀ ਹੋਈ ਜਾਂਦਾ ਯਾਰ।
two one
daddy ਨੂੰ ਤੇ ਇਹ ਹੋਣ ਡਿਆ ਹੋਣਾ ਵਾ ਵੀ ਇਹ ਹੁਣ ਨਹੀਂ ਸਾਡੀ ਗੱਲ ਮੰਨਦਾ, ਜੇ ਇਹਨੂੰ ਪੰਜ ਛੇ ਕਿੱਲੇ ਹੋਰ ਆ ਗਏ, ਇਹਨੇ ਤੇ ਬਿਲਕੁਲ ਸਾਡੀ ਗੱਲ ਨਹੀਂ ਮੰਨਿਆ ਕਰਨੀ। ਚੱਲ ਜੇ ਮੈਨੂੰ ਕਿਸਮਤ ਮੌਕਾ ਦੇਣ ਦੀ ਹੈ ਨਾ, ਤੇ ਮੈਂ ਛੱਡਣ ਨਹੀਂ ਦੇਣਾ ਹੁਣ, ਛੱਡਣ ਨਹੀਂ ਦੇਣਾ।
two one
ਜੇ ਹੁਣ ਕਿਸਮਤ ਮੈਨੂੰ ਸਾਥ ਦੇਣ ਦੀ ਹੈ ਨਾ।
two one
ਰੁਕ ਜਾ ਮਾਮਾ, ਰੁਕ ਜਾ, ਇਹਦਾ ਸੰਡੇ।
two one
daddy ਹੁਣਾਂ ਤੇ ਇਹ ਨਹੀਂ ਹੋਣਾ, ਇਹ ਹੋਣਾ ਲੈ ਯਾਰ।
ਓ two one
daddy ਹੁਣਾਂ ਤੇ ਇਹ ਹੋਣਾ ਵਾ ਇਹ ਹੁਣ ਨਹੀਂ ਸਾਡੀ ਗੱਲ ਮੰਨਦਾ, ਕੱਲ ਨੂੰ ਕਿੱਥੋਂ ਮੰਨੂਗਾ ਜਿਹਨੂੰ ਪੰਜ ਛੇ ਕਿੱਲੇ ਆ ਗਏ। ਤੇ ਚੱਲ ਇਹ ਆ ਜੇ ਹੁਣ ਕਿਸਮਤ ਨੇ ਮੈਨੂੰ ਸਾਥ ਯਾਰ ਕਿਸ daddy ਹੁਣਾਂ ਤੇ ਇਹ ਹੋਣਾ ਵਾ ਯਾਰ, ਨਹੀਂ ਹੁਣ ਨਹੀਂ ਹੋਣਾ।
two one
ਡੈਡੀ ਹੁਣਾਂ ਤੇ ਇਹ ਹੋਣਾ ਵਾ ਇਹ ਹੁਣ ਨਹੀਂ ਸਾਡੀ ਗੱਲ ਮੰਨਦਾ, ਜੇ ਕੱਲ ਨੂੰ ਪੰਜ ਛੇ ਕਿੱਲੇ ਆ ਗਏ ਆ, ਇਹਨੇ ਤੁਹਾਡੀ ਗੱਲ ਬਿਲਕੁਲ ਨਹੀਂ ਮੰਨਿਆ ਕਰਨੀ। ਚੱਲ ਇਹ ਆ ਵੀ ਜੇ ਹੁਣ ਕਿਸਮਤ ਮੇਰਾ ਸਾਥ ਦੇਣ ਦੀ ਹੈ ਨਾ, ਤੇ ਹੁਣ ਮੈਂ ਮੌਕਾ ਛੱਡਣਾ ਨਹੀਂ ਆ। ਚਲੋ ਜੀ।
two one
ਮੈਂ ਫੋਨ ਨਹੀਂ ਚਲਾਉਣ ਡਿਆ ਵਾਂ।
two one
mummy ਗੱਲ ਸੁਣਿਓ, ਮੰਮੀ।
ਆ ਗਈ।
ਮਾਈਕ ਦਿੱਤਾ ਨਹੀਂ ਭੈਣ ਜੀ ਨੂੰ।
two one
mummy ਆ ਤੁਸੀਂ।
ਮੈਂ ਕੀ ਕਿਹਾ ਡੈਡੀ ਨੂੰ? ਕੁਛ ਵੀ ਨਹੀਂ ਕਿਹਾ।
ਮੈਂ ਪੱਠੇ ਪਾਉਣ ਡਿਆ, ਉੱਥੇ ਆਏ ਸੀ।
ਹਾਂ।
ਕਹਿੰਦੇ ਤੁਸੀਂ ਉੱਥੇ ਵਿਆਹ ਤੇ ਕਰਨ ਲੱਗੇ ਹੋ ਕੁੜੀ ਕੋ ਕੁੜੀ ਕੋ।
ਡਰ ਤੇ ਉਹਨਾਂ ਨੂੰ ਇਹ ਆ ਵੀ ਕੁੜੀ ਸੋਹਣੀ ਸੁਨੱਖੀ ਆ, ਇਹ ਨਾ ਹੋਵੇ ਜਵਾਬ ਦੇ ਦੇਣ ਤੇਰੇ ਵੱਲ ਵੇਖ ਕੇ।
ਉਹ ਮੰਮੀ ਮੈਂ ਪੱਠੇ ਪਾਉਣ ਡਿਆ, ਮੈਂ ਕਿਹੜਾ ਕਿਤੇ ਬਾਹਰ ਨਿਕਲਿਆ ਸੀ, ਕੰਮ ਹੀ ਕਰਨ ਡਿਆ ਸੀ।
ਬਾਹਰ ਨਾ ਜਾਵੀਂ ਤੇ ਸ਼ਹਿਰ ਜਾ ਤਾਂ ਹਾਂ ਮੂੰਹ ਮਾ ਆਪਣਾ ਚਲਾ ਕੇ ਆ। ਮਾੜੇ ਜਿਹੇ ਨਾ ਚੁੱਕ ਲਿਆਵੀਂ, ਜਿਹੜੇ ਸੱਜਣਗੇ ਉਹ ਰੰਗ ਲਿਆਵੀਂ, ਚੰਗਾ?
ਕੋਈ ਗੱਲ ਨਹੀਂ।
two one
ਨਾ ਕੱਪੜੇ।
ਪੁੱਤ ਪੁੱਤ ਰੰਗ ਕੋਈ ਵਧੀਆ ਵਧੀਆ ਲਿਆਵੀਂ ਖਰੀਦ ਕੇ, ਚੰਗਾ?
two one
ਕੋਈ ਇੱਕ।
ਹਾਏ ਰੱਬਾ।
ਭਾਈ ਦਾ ਆ ਗਿਆ, ਭਾਈ ਪਿੱਛੇ ਆ ਗਏ ਤੁਸੀਂ।
ਅੱਛਾ ਅੱਛਾ, ਸੌਰੀ ਸੌਰੀ, ਆ ਮੈਂ ਸਾਈਡ ਤੇ ਹੋ ਜਾਣਾ।
ਨਹੀਂ ਉਹ ਵੀ ਪੈ ਹੀ ਜਾਣਾ ਵੀਰ ਜੀ।
ਉਹ ਵੀ ਪੈ ਹੀ ਜਾਣਾ ਵਾ, ਕੋਈ ਗੱਲ ਨਹੀਂ, ਏਡੀ ਫਿਕਰ ਨਾ ਕਰੋ ਤੁਸੀਂ, ਮਗਰ ਦੀ ਪਰਵਾਹ ਨਹੀਂ ਕਰਨੀ ਬਸ, ਠੀਕ ਆ?
ਆਹ
ਅੱਗੇ ਜਾਓ, ਆਪਣਾ ਕੰਮ ਕਰੋ ਵਧੀਆ ਤੇ ਖਿੱਚੋ ਕੰਮ।
ਸਾਨੂੰ ਤੇ ਵੀਰ ਜੀ ਇੰਨੀ ਬੜੀ ਖੁਸ਼ੀ ਆ।
ਚਵੇਂ ਕਿਤੇ ਕਿਤੇ ਖਰਚਾ ਹੋਣੇ ਆਹ
ਕੇਕ।
ਤੇ ਮੈਨੂੰ ਕਹਿੰਦੇ ਹੁੰਦੇ ਵੀ ਤੈਨੂੰ
ਤੇ
ਇੱਕ।
ਬੈਗਾਂ ਵੱਲ ਨਾ ਵੇਖਣ ਨੂੰ ਜੀ ਨਹੀਂ ਕਰ।
ਬੈਗਾਂ ਵੱਲ ਨਾ ਵੇਖਣ ਨੂੰ ਜੀਅ ਨਹੀਂ ਕਰਨ ਡਿਆ। ਆਹ ਦੋ ਕੁ ਸਾਲ ਦੀ ਗੱਲ ਵਾ, ਡੈਡੀ ਮੈਨੂੰ ਕਹਿੰਦਾ ਹੁੰਦਾ ਸੀ ਵੀ ਮੈਂ ਤੈਨੂੰ ਬਾਹਰ ਨਹੀਂ ਘੱਲਣਾ, ਤੈਨੂੰ ਮੈਂ ਇੱਥੇ ਸੈੱਟ ਕਰਨਾ ਵਾ। ਪਰ ਕੀ ਪਤਾ ਸੀ ਕਿਸਮਤ ਨੇ ਫੇਰ ਬਾਹਰ ਲੈ ਜਾਣਾ ਵਾ। ਚਲੋ ਕੋਈ ਗੱਲ ਨਹੀਂ, ਜਿੱਥੇ ਕਿਸਮਤ ਹੈਗੀ ਆ ਉੱਥੇ ਲਿਖੀ ਜਾਂਦੀ ਆ। ਕਿੰਨਾ ਕੁ ਅੱਜ ਲਿਆ ਕੇ ਦਿੱਤਾ ਵਾ। ਆਹ ਘੜੀ ਆ ਤੇ ਚਾਰ ਪੰਜ ਹਜ਼ਾਰ ਦੀ ਇਹ ਲਿਆਤੀ ਆ। ਮੈਂ ਤੇ ਆਖਿਆ ਸੀ ਨਾ ਲਿਆ ਕੇ ਦਓ, ਸਾਰੇ ਪੈਸੇ ਲਾ ਦੇਣੇ ਆ।
ਹੈਲੋ।
ਕੌਣ ਬੋਲੇ?
Hello.
Hello.
Hello. Daljit ਨਾਲ ਗੱਲ ਕਰਕੇ ਤੇ ਮੈਂ ਤੁਹਾਨੂੰ ਦੱਸ ਦਿੰਨੀ ਆ।
ਨਹੀਂ, ਉਹਨਾਂ ਹੋਰ ਕੋਈ ਗੱਲਬਾਤ ਨਹੀਂ ਕੀਤੀ?
ਨਹੀਂ, ਉਹਨਾਂ ਹੋਰ ਗੱਲਬਾਤ ਕਾਹਦੀ ਕਰਨੀ?
ਰਮਨ ਕਿਤੇ ਪਿੰਡੋਂ ਤੇ ਨਹੀਂ ਪਤਾ ਪੋਤਾ ਕਰ ਗਏ ਉਹ?
ਤੇ ਪਿੰਡੋਂ ਹੀ ਪਤਾ ਕਰ ਗਏ ਹੋਣਗੇ ਤਾਂ ਆਖਰ ਆ ਗਈ ਆ। ਕੀ ਹੋ ਗਿਆ? ਅਸੀਂ ਮਾੜੇ ਆ?
ਇੱਥੇ ਭੈਣ ਜੀ ਨੇ ਹੁਣ ਸ਼ੱਕ ਜਤਾਉਣਾ ਵਾ।
ਹੂੰ।
ਵਨ।
ਤੈਨੂੰ ਮੈਂ ਕਿਹਾ ਸੀ ਨਾ ਕਿ ਉਹਦੇ ਨਾਲ ਨਾ ਗੱਲ ਕਰੀ।
ਉਹ ਕੁਛ ਨਹੀਂ ਹੁੰਦਾ।
ਮੇਰਾ ਇਕੱਲੇ ਦਾ ਹੁੰਦਾ ਕਿ ਦੋਵਾਂ ਦਾ ਹੁੰਦਾ ਵਾ?
ਦੋਵਾਂ ਦਾ ਦੋਵਾਂ ਦਾ ਹੀ ਆ ਹੁਣ।
ਫੇਰ ਠੀਕ ਆ, ਚੱਲ ਦੁਬਾਰਾ ਕਰ ਲਾ। ਮੈਨੂੰ ਇਹ ਖਾਣਾ ਹੀ ਸਾਰੀ ਉਮਰ।
ਉਹ ਡੈਡੀ ਇਦਾਂ ਨਹੀਂ ਗੱਲਾਂ ਸੋਚੀਦੀਆਂ ਹੋਈ ਦੀਆਂ, ਜ਼ਰੂਰ ਮਾੜੀ ਆਉਣੀ ਹੈ ਕੀ ਬਾ ਚੰਗੀ ਹੋਵੇ ਕੁੜੀ।
ਯਾਰ ਮੈਨੂੰ ਮੈਂ ਤੇਰੇ ਨਾਲ ਹਾਂ ਚੱਲ ਕਰਕੇ ਆ ਜੀ ਫਿਰ ਤੂੰ ਕੰਮ ਕਰ।
ਹਾਂਜੀ ਹਾਂਜੀ। ਕੋਈ ਗੱਲ ਨਹੀਂ, ਪੱਠੇ ਕੁਤਰ ਕੇ ਆਏ ਨਾ ਫਿਰ ਮੈਂ
ਹਾਂ ਚੰਗਾ।
ਕਹਿਣਾ ਕੋ ਖਲੋਇਆ ਖਲੋਇਆ ਇਹ ਗਈ ਵੇਖਣ ਦੇ।
Three two one
ਐਡੇ ਐਡੇ ਹੱਥ ਹੁੰਦੇ ਹੀ ਵੇਖ ਲਓ।
two one
daddy ਨੂੰ ਤੇ ਇਹ ਹੋਣਾ ਵਾ ਵੀ ਇਹ ਹੁਣ ਨਹੀਂ ਸਾਡੀ ਗੱਲ ਮੰਨਦਾ, ਇਹਨੂੰ ਪੰਜ ਛੇ ਕਿੱਲੇ ਹੋਰ ਆ ਗਏ, ਇਹਨੂੰ ਤਾਂ ਉੱਕੀ ਗੱਲ ਨਹੀਂ ਸਾਡੀ ਮੰਨਿਆ ਕਰਨੀ। ਉਹ ਵੇਖਣ ਡਿਆ, ਉੱਕੀ।
two one
daddy ਨੂੰ ਤੇ ਇਹ ਹੋਣਾ ਵਾ ਵੀ ਇਹ ਹੁਣ ਨਹੀਂ ਸਾਡੀ ਗੱਲ ਮੰਨਦਾ, ਜੇ ਕੱਲ ਨੂੰ ਇਹਨੂੰ ਪੰਜ ਛੇ ਕਿੱਲੇ ਆ ਗਏ, ਇਹਨੇ ਬਿਲਕੁਲ ਸਾਡੀ ਗੱਲ ਨਹੀਂ ਮੰਨਿਆ ਕਰਨੀ। ਚੱਲ ਕੋਈ ਗੱਲ ਨਹੀਂ, ਜੇ ਮੈਨੂੰ ਕਿਸਮਤ ਮੌਕਾ ਦੇਣ ਦੀ ਹੈ ਨਾ, ਹੁਣ ਮੈਂ ਜ- ਦੇ ਦੇਣ ਦੀ ਪਤਾ ਨਹੀਂ ਕੀ ਹੋਈ ਜਾਂਦਾ ਯਾਰ।
two one
daddy ਨੂੰ ਤੇ ਇਹ ਹੋਣ ਡਿਆ ਹੋਣਾ ਵਾ ਇਹ ਹੁਣ ਨਹੀਂ ਸਾਡੀ ਗੱਲ ਮੰਨਦਾ, ਜੇ ਇਹਨੂੰ ਪੰਜ ਛੇ ਕਿੱਲੇ ਹੋਰ ਆ ਗਏ, ਇਹਨੇ ਤੇ ਬਿਲਕੁਲ ਸਾਡੀ ਗੱਲ ਨਹੀਂ ਮੰਨਿਆ ਕਰਨੀ। ਚੱਲ ਜੇ ਮੈਨੂੰ ਕਿਸਮਤ ਮੌਕਾ ਦੇਣ ਦੀ ਹੈ ਨਾ, ਤੇ ਮੈਂ ਛੱਡਣ ਨਹੀਂ ਦੇਣਾ ਹੁਣ, ਛੱਡਣ ਨਹੀਂ ਦੇਣਾ।
two one
ਜੇ ਹੁਣ ਕਿਸਮਤ ਮੈਨੂੰ ਸਾਥ ਦੇਣ ਦੀ ਹੈ ਨਾ।
two one
ਰੁਕ ਜਾ ਮਾਮਾ, ਰੁਕ ਜਾ, ਇਹਦਾ ਸੰਡੇ।
two one
daddy ਹੁਣਾਂ ਤੇ ਇਹ ਨਹੀਂ ਹੋਣਾ, ਇਹ ਹੋਣਾ ਲੈ ਯਾਰ।
ਆਓ two one
daddy ਹੁਣਾਂ ਤੇ ਇਹ ਹੋਣਾ ਵਾ ਇਹ ਹੁਣ ਨਹੀਂ ਸਾਡੀ ਗੱਲ ਮੰਨਦਾ, ਕੱਲ ਨੂੰ ਕਿੱਥੋਂ ਮੰਨੂਗਾ ਜਿਹਨੂੰ ਪੰਜ ਛੇ ਕਿੱਲੇ ਆ ਗਏ ਤੇ। ਚੱਲ ਇਹ ਆ ਜੇ ਹੁਣ ਕਿਸਮਤ ਮੈਨੂੰ ਸਾਥ ਯਾਰ ਕਿਸ daddy ਹੁਣਾਂ ਤੇ ਇਹ ਹੋਣਾ ਵਾ ਯਾਰ, ਨਹੀਂ ਹੁਣ ਨਹੀਂ ਹੋਣਾ।
two one
ਡੈਡੀ ਹੁਣਾਂ ਤੇ ਇਹ ਹੋਣਾ ਵਾ ਇਹ ਹੁਣ ਨਹੀਂ ਸਾਡੀ ਗੱਲ ਮੰਨਦਾ, ਜੇ ਕੱਲ ਨੂੰ ਪੰਜ ਛੇ ਕਿੱਲੇ ਆ ਗਏ ਆ, ਇਹਨੇ ਤੁਹਾਡੀ ਗੱਲ ਬਿਲਕੁਲ ਨਹੀਂ ਮੰਨਿਆ ਕਰਨੀ। ਚੱਲ ਇਹ ਆ ਵੀ ਜੇ ਹੁਣ ਕਿਸਮਤ ਮੇਰਾ ਸਾਥ ਦੇਣ ਦੀ ਹੈ ਨਾ, ਤੇ ਹੁਣ ਮੈਂ ਮੌਕਾ ਛੱਡਣਾ ਨਹੀਂ ਆ। ਚਲੋ ਜੀ।
two one
ਮੈਂ ਫੋਨ ਨਹੀਂ ਚਲਾਉਣ ਡਿਆ ਵਾਂ।
two one
mummy ਗੱਲ ਸੁਣਿਓ, ਮੰਮੀ।
ਆ ਗਈ।
ਮਾਈਕ ਦਿੱਤਾ ਨਹੀਂ ਭੈਣ ਜੀ ਨੂੰ।
two
ਮੰਮੀ ਆ ਤੁਸੀਂ
ਮੈਂ ਕੀ ਕਿਹਾ ਡੈਡੀ ਨੂੰ? ਕੁਛ ਵੀ ਨਹੀਂ ਕਿਹਾ।
ਮੈਂ ਪੱਠੇ ਪਾਉਣ ਡਿਆ, ਉੱਥੇ ਆਏ ਸੀ।
ਹਾਂ।
ਕਹਿੰਦੇ ਤੁਸੀਂ ਉੱਥੇ ਵਿਆਹ ਤੇ ਕਰਨ ਲੱਗੇ ਹੋ ਕੁੜੀ ਕੋ ਕੁੜੀ ਕੋ।
ਡਰ ਤੇ ਉਹਨਾਂ ਨੂੰ ਇਹ ਆ ਵੀ ਕੁੜੀ ਸੋਹਣੀ ਸੁਨੱਖੀ ਆ, ਇਹ ਨਾ ਹੋਏ ਜਵਾਬ ਦੇ ਦੇਣ ਤੇਰੇ ਵੱਲ ਵੇਖ ਕੇ।
ਉਹ ਮੰਮੀ, ਮੈਂ ਪੱਠੇ ਪਾਉਣ ਡਿਆ, ਮੈਂ ਕਿਹੜਾ ਕਿਤੇ ਬਾਹਰ ਨਿਕਲਿਆ ਸੀ, ਕੰਮ ਹੀ ਕਰਨ ਡਿਆ ਸੀ।
ਬਾਹਰ ਨਾ ਜਾਵੀਂ ਤੇ ਸ਼ਹਿਰ ਜਾ ਤਾਂ ਹਾਂ ਮੂੰਹ ਮਾ ਆਪਣਾ ਚਲਾ ਕੇ ਆ। ਮਾੜੇ ਜਿਹੇ ਨਾ ਚੁੱਕ ਲਿਆਵੀਂ, ਜਿਹੜੇ ਸੱਜਣਗੇ ਉਹ ਰੰਗ ਲਿਆਵੀਂ, ਚੰਗਾ?
ਕੋਈ ਗੱਲ ਨਹੀਂ।
Two one.
ਪੁੱਤ
ਨਾ ਕੱਪ- ਕੱਪੜੇ
Two one.
ਪੁੱਤ, ਰੰਗ ਕੋਈ ਵਧੀਆ ਵਧੀਆ ਲਿਆਵੀਂ ਖਰੀਦ ਕੇ, ਚੰਗਾ?
ਕੋਈ ਇੱਕ।
ਹਾਏ ਰੱਬਾ।
ਭਾਈ ਦਾ ਆ ਗਿਆ, ਭਾਈ ਪਿੱਛੇ ਆ ਗਏ ਤੁਸੀਂ।
ਅੱਛਾ ਅੱਛਾ, ਸੌਰੀ ਸੌਰੀ, ਆ ਮੈਂ ਸਾਈਡ ਤੇ ਹੋ ਜਾਣਾ।
ਨਹੀਂ, ਉਹ ਵੀ ਪੈ ਹੀ ਜਾਣਾ ਵੀਰ ਜੀ।
ਉਹ ਵੀ ਪੈ ਹੀ ਜਾਣਾ ਵਾ, ਕੋਈ ਗੱਲ ਨਹੀਂ, ਏਡੀ ਫਿਕਰ ਨਾ ਕਰੋ ਤੁਸੀਂ, ਮਗਰ ਦੀ ਪਰਵਾਹ ਨਹੀਂ ਕਰਨੀ ਬਸ, ਠੀਕ ਆ?
ਆਹ
ਅੱਗੇ ਜਾਓ, ਆਪਣਾ ਕੰਮ ਕਰੋ ਵਧੀਆ ਤੇ ਖਿੱਚੋ ਕੰਮ।
ਸਾਨੂੰ ਤੇ ਵੀਰ ਜੀ ਇੰਨੀ ਬੜੀ ਖੁਸ਼ੀ ਆ।
ਚਲੋ ਕਿਤੇ ਕਿਤੇ ਖਰਚਾ ਆਉਣੇ ਆਹ
ਕੇਕ।
ਤੇ ਮੈਨੂੰ ਕਹਿੰਦੇ ਹੁੰਦੇ ਵੀ ਤੈਨੂੰ
ਤੇ
ਇੱਕ।
ਬੈਗਾਂ ਵੱਲ ਨਾ ਵੇਖਣ ਨੂੰ ਜੀ ਨਹੀਂ ਕਰ ਬੈਗਾਂ ਵੱਲ ਨਾ ਵੇਖਣ ਨੂੰ ਜੀ ਨਹੀਂ ਕਰਨ ਡਿਆ। ਆਹ ਦੋ ਕੁ ਸਾਲ ਦੀ ਗੱਲ ਵਾ, ਡੈਡੀ ਮੈਨੂੰ ਕਹਿੰਦਾ ਹੁੰਦਾ ਸੀ ਵੀ ਮੈਂ ਤੈਨੂੰ ਬਾਹਰ ਨਹੀਂ ਘੱਲਣਾ, ਤੈਨੂੰ ਮੈਂ ਇੱਥੇ ਸੈੱਟ ਕਰਨਾ ਵਾ। ਪਰ ਕੀ ਪਤਾ ਸੀ ਕਿਸਮਤ ਨੇ ਫੇਰ ਬਾਹਰ ਲੈ ਜਾਣਾ ਵਾ। ਚਲੋ ਕੋਈ ਗੱਲ ਨਹੀਂ, ਜਿੱਥੇ ਕਿਸਮਤ ਹੈਗੀ ਆ ਉੱਥੇ ਲਿਖੀ ਜਾਂਦੀ ਆ। ਕਿੰਨਾ ਕੁ ਅੱਜ ਲਿਆ ਕੇ ਦਿੱਤਾ ਵਾ। ਆਹ ਘੜੀ ਆ ਤੇ ਚਾਰ ਪੰਜ ਹਜ਼ਾਰ ਦੀ ਇਹ ਲਿਆਤੀ ਆ। ਮੈਂ ਤੇ ਆਖਿਆ ਸੀ ਨਾ ਲਿਆ ਕੇ ਦਓ, ਸਾਰੇ ਪੈਸੇ ਲਾ ਦੇਣੇ ਆ।
ਹੈਲੋ।
ਹੁਣ ਬੋਲਿਓ।
ਹੈਲੋ।
ਹੈਲੋ।
ਹੈਲੋ। ਦਲਜੀਤ ਨਾਲ ਗੱਲ ਕਰਕੇ ਤੇ ਮੈਂ ਤੁਹਾਨੂੰ ਦੱਸ ਦਿੰਨੀ ਆ।
ਨਹੀਂ, ਉਹਨਾਂ ਹੋਰ ਕੋਈ ਗੱਲਬਾਤ ਨਹੀਂ ਕੀਤੀ?
ਨਹੀਂ, ਉਹਨਾਂ ਹੋਰ ਗੱਲਬਾਤ ਕਾਹਦੀ ਕਰਨੀ?
ਰਮਨ, ਕਿਤੇ ਪਿੰਡੋਂ ਤੇ ਨਹੀਂ ਪਤਾ ਪੋਤਾ ਕਰ ਗਏ ਉਹ?
ਤੇ ਪਿੰਡੋਂ ਹੀ ਪਤਾ ਕਰ ਗਏ ਹੋਣਗੇ ਤਾਂ ਆਖਰ ਆ ਗਈ ਆ। ਕੀ ਹੋ ਗਿਆ? ਅਸੀਂ ਮਾੜੇ ਆ? ਜਿਮ
ਇੱਥੇ ਭੈਣ ਜੀ ਨੇ ਸ਼ੱਕ ਜਤਾਉਣਾ ਵਾ।
ਹੂੰ
ਇੱਕ।
ਤੈਨੂੰ ਮੈਂ ਕਿਹਾ ਸੀ ਨਾ ਵੀ ਉਹਦੇ ਨਾਲ ਨਾ ਗੱਲ ਕਰੀ।
ਉਹ ਕੁਛ ਨਹੀਂ ਹੁੰਦਾ।
ਮੇਰਾ ਇਕੱਲੇ ਦਾ ਹੁੰਦਾ ਕਿ ਦੋਵਾਂ ਦਾ ਹੁੰਦਾ ਵਾ?
ਦੋਵਾਂ ਦਾ ਦੋਵਾਂ ਦਾ ਹੀ ਆ ਹੁਣ।
ਫੇਰ ਠੀਕ ਆ, ਚੱਲ ਦੁਬਾਰਾ ਕਰ ਲਾ ਮੈਨੂੰ ਇਹ।